ਤੁਹਾਡੇ ਲਈ ਥੋੜ੍ਹੇ ਜਿਹੇ ਸੂਟਾਂ ਦੀ ਵੀਡੀਓ ਜਿਹੜੀ ਮੈਂ ਬਣਾ ਰਹੀ ਹਾਂ। ਅੱਜ ਸੈਚਰਡੇ ਸੇਲ ਤੇ ਸੂਟ ਸੀ ਜਿਹੜੇ ਬਹੁਤ ਸੋਹਣੇ ਸੇਲ ਹੋਏ ਤੇ ਮਾਲ ਹੋਰ ਆ ਗਿਆ ਸੀਗਾ, ਕਟਿੰਗ ਕਰਕੇ ਲੱਗ ਗਿਆ ਹੈਗਾ। 1500 ਦੇ ਦੋ ਸੂਟਾਂ ਦਾ ਆਫਰ ਸੀਗਾ, ਆਫਰ ਦੇ ਨਾਲ ਇੱਕ ਮਸਲੀਨ ਦਾ ਦੁਪੱਟਾ ਫ੍ਰੀ ਸੀਗਾ ਜੀ। ਬਹੁਤ ਸੋਹਣਾ ਆਫਰ ਚੱਲਿਆ, ਇਸ ਕਰਕੇ ਸੋਚਿਆ ਥੋੜ੍ਹੀਆਂ ਭੈਣਾਂ ਹੋਰ ਖੁਸ਼ ਕਰ ਦਈਏ ਜੀ। 1500 ਦੇ ਦੋ ਸੂਟ ਤੁਸੀਂ ਕੱਲ੍ਹ ਨੂੰ ਵੀ ਖਰੀਦ ਸਕਦੇ ਹੋ, ਨਾਲ ਇੱਕ ਮਸਲੀਨ ਦਾ ਦੁਪੱਟਾ। ਬਹੁਤ ਸੋਹਣੀ ਕਾਟਨ ਹੈ ਜੀ, ਕੋਈ ਵੀ ਮਿਕਸ ਧਾਗਾ ਨਹੀਂ ਹੈਗਾ। ਆਪਣਾ ਐਡਰੈਸ ਤੁਹਾਨੂੰ ਪਤਾ ਹੀ ਹੈ, ਜਬਰਾ ਹੱਟ ਖੁੱਡੀ ਕਲਾਂ ਜੀ, 9814178274। ਤੁਸੀਂ ਸੂਟ ਆ ਜਿਹੜੇ ਸੋਹਣੇ ਸੋਹਣੇ ਉਹ ਆਰਡਰ ਕਰ ਸਕਦੇ ਹੋ ਜੀ। ਆਨਲਾਈਨ ਪੇਮੈਂਟ ਹੋਵੇਗੀ, ਪੇਮੈਂਟ ਪਹਿਲਾਂ ਹੋਵੇਗੀ ਤੇ ਇਹਦੇ ਵਿੱਚ ਸ਼ਿਪਿੰਗ ਫ੍ਰੀ ਨਹੀਂ ਹੈਗੀ ਜੀ, ਕਿਉਂਕਿ ਆਪਾਂ ਆਫਰ ਹੀ ਤੁਹਾਨੂੰ ਬਹੁਤ ਸੋਹਣਾ ਲਾਤਾ ਜੀ। 1500 ਦੇ ਦੋ ਸੂਟ ਕਰਤੇ ਜੀ, 800-900 ਵਾਲਾ ਸੂਟ ਹੈ। 1500 ਦੇ ਦੋ ਸੂਟ ਤੇ ਇੱਕ ਨਾਲ ਮਸਲੀਨ ਦਾ ਪਲੇਨ ਵਾਈਟ ਦੇ ਵਿੱਚ ਜਿਹੜਾ ਦੁਪੱਟਾ ਹੋਊਗਾ ਉਹ ਫ੍ਰੀ ਮਿਲੂਗਾ ਜੀ। ਇਹ ਸਪੈਸ਼ਲ ਰੱਖੜੀਆਂ ਦਾ ਜਿਹੜਾ ਆਫਰ ਆ ਤੁਹਾਨੂੰ ਦੇ ਰਹੇ ਹਾਂ ਜੀ। ਜਿੱਥੇ ਵੀ ਤੁਸੀਂ ਬੈਠੇ ਹੋ, ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਸੋਹਣੇ ਸੋਹਣੇ ਸੂਟਾਂ ਦੇ ਲਈ ਆਪਣਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਕਰ ਲਓ ਜੀ, ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ। ਬਾਕੀ ਹੋਰ ਵੀ ਮਾਲ ਆਊਗਾ ਜੀ, ਕੱਲ੍ਹ ਨੂੰ ਦੇਖਾਂਗੇ, ਟਾਈਮ ਮਿਲ ਗਿਆ ਤੁਹਾਡੇ ਲਈ ਇੱਕ ਵੀਡੀਓ ਹੋਰ ਪਾਵਾਂਗੇ। 1500 ਦੇ ਦੋ ਸੂਟ ਨਾਲ ਇੱਕ ਮਸਲੀਨ ਦਾ ਦੁਪੱਟਾ ਫ੍ਰੀ ਆ ਜੀ। ਬਹੁਤ ਸੋਹਣੇ ਸੂਟ ਨੇ ਜੀ। ਸਤਿ ਸ਼੍ਰੀ ਅਕਾਲ।